ਭਾਈ ਸੌਰਵ ਵਾਲੀਆ।
ਕਿੱਥੋਂ ਆ ਰਹੇ ਤੁਸੀਂ?
ਮੈਂ ਆਰ ਐਸ ਛਿਆਹਠ ਏ ਕੇ ਐਲ ਵੀ ਸਿਗਨੇਚਰ 'ਚ ਰਹਿੰਦਾ।
ਤੇ ਐਕਸੀਡੈਂਟ ਕਿਵੇਂ ਹੋਇਆ ਇਹ?
ਭਾਜੀ, ਗੱਡੀ ਲਾਈਟਾਂ ਤੇ ਖੜੀ ਸੀ, ਗ੍ਰੀਨ ਸਿਗਨਲ ਦਾ ਆਪਾਂ ਵੇਟ ਕਰ ਰਹੇ ਸੀਗੇ, ਬਾਈ ਇੱਕਦਮ ਪਿੱਛੋਂ ਆ ਕੇ ਆ ਗੱਡੀ ਨੇ ਠੋਕ ਤੇ। ਬੜੀ ਤੇਜ਼ ਆ ਰਹੇ ਸੀ, ਲੋਕ ਕਹਿ ਰਹੇ ਕਿ ਕੱਟ ਮਾਰਿਆ ਨੇ ਕਿਸੇ ਨੇ ਓਵਰਟੇਕ ਤਾਂ ਪਿੱਛੇ ਆ ਕੇ ਇੱਧਰ ਮਾਰਤੀ।
ਅੱਛਾ, ਕੁਛ ਇਹਨੇ ਡਰਿੰਕ ਵਗੈਰਾ ਕੀਤੀ ਹੋਈ ਕਿੱਦਾਂ ਮਤਲਬ?
ਹਾਂ, ਇਹਨਾਂ ਨੇ ਡਰਿੰਕ ਕੀਤੀ ਪਈ ਹੈ ਇਹਨਾਂ ਨੇ ਸਾਰਿਆਂ ਨੇ।
ਤੁਸੀਂ ਕੋਈ ਕਾਲ ਕੀਤੀ ਪੁਲਿਸ ਵਗੈਰਾ ਨੂੰ? ਕਾਲ ਕੀਤੀ ਪੁ-
ਹਾਂ, ਮੈਂ ਕਾਲ ਕੀਤੀ ਇੱਕ ਸੌ ਬਾਰਾਂ ਤੇ, ਉਹ ਆ ਰਿਹਾ, ਕਹਿ ਰਹੇ ਪੁੱਜ ਰਿਹਾ ਥੋੜੀ ਦੇਰ 'ਚ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇੱਥੇ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਬਸ ਆਹੀ ਗੱਡੀ ਹੈ ਜੋ ਡੈਮੇਜ ਹੋਈ ਹੈ।
ਤੇ ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਮੈਂ ਬਸ ਆ ਜੁਬਲੀ ਸਕੁਏਅਰ ਹੀ ਆ ਜਿਹੜਾ ਮਾਰਕੀਟ ਹੈ, ਇੱਥੇ ਜਾ ਰਹੇ ਸੀ ਕਾਫੀ ਪੀਣ।
ਕਿੱਥੋਂ ਆ ਰਹੇ ਸੀਗੇ?
ਛਿਆਹਠ ਏ ਕੇ ਐਲ ਬੀ ਸਿਗਨੇਚਰ।
मेरा नाम सचिन है भाई।
क्या नाम है जी आपका?
सचिन, सचिन।
कहाँ से कहाँ जा रहे थे आप?
मैं पीछे काम में जा रहा था भाई साहब।
कहाँ से आ रहे थे आप?
कुरुक्षेत्र है, कुरुक्षेत्र है।
आपका ये एक्सीडेंट हुआ है, कैसे हुआ ये?
हाँ। यार थोड़ी उस तरह थी ओवरफ्लोर गड्डी थी अपनी, आगे उसमें दिखा नहीं है थोड़ा लाइट में, और ठुक गया अपना गाड़ी।
आपके साथ कितने बंदे थे?
मेरे साथ दो बंदे और थे।
दो बंदे और थे। आपको आपने दारू भी रखी है?
ना ना, दारू वारू नहीं।
तो क्या कर रखा आपने नशा?
कुछ नहीं कर क्या बनाया।
आपकी श- आप आप देखो, आपसे खड़ा भी नहीं होया जा रहा।
और खड़े तो ना मैं स्थिति हो गई, मेरे चोट लग गई थोड़ी सी कंधा पे।
ये चोट तो लगी है, आपने दारू पी रखी है, आपको पता है?
भाई साहब मैंने दारू नहीं पी यार।
तो क्या कर रखा आपने, कौन सा नशा कर रखा है?
हाँ, नशा मैंने करे ਹੁੰਦਾ ਜੇ ਫਿਰ ਕੋਈ ਉਹ ਠੁਕਾ ਹੀ ਬੰਦੀ ਗੱਡੀ।
अच्छा, नशा करता ਗੱਡੀ ਨਹੀਂ ਠੁਕਦੀ, ਨਸ਼ਾ ਨਹੀਂ ਕਰਾ ਗੱਡੀ ਤਾਂ ਠੁਕੀ ਹੈ।
हाँ।
ਸਹੀ ਰੀਜ਼ਨ ਹੈ।
हम्म। ਜੇ ਨਸ਼ਾ ਕਰਦਾ ਤਾਂ ਗੱਡੀ ਠੁਕਾ ਹੀ ਬੰਦੀ ਭਾਈ ਸਾਹਿਬ।
ਅੱਛਾ, ਨਸ਼ਾ ਕਰਦਾ ਗੱਡੀ ਠੁਕ ਰਹੀ ਹੈ, ਨਸ਼ਾ ਨਹੀਂ ਕਰਤਾ ਤਾਂ ਗੱਡੀ ਠੁਕੀ ਹੈ।
हाँ, मैं ਚਲੋ।
ਇਹ ਐਕਸੀਡੈਂਟ ਹੋਇਆ ਜੀ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ। ਆ ਦਾਰੂ ਪੀਤੀ ਸੀ ਮੁੰਡੇ ਨੇ, ਇਹਨੇ ਗੱਡੀ ਇਸ ਗੱਡੀ 'ਚ ਮਾਰੀ ਹੈ ਤੇ ਮੌਕੇ ਤੇ ਅਸੀਂ ਪਹੁੰਚ ਗਏ ਹਾਂ ਤੇ ਬਾਕੀ ਸੱਟ ਚੋਟ ਇਹਨਾਂ ਨੂੰ ਕੋਈ ਨਹੀਂ ਆਈ।
ਸਰ
ਗੱਡੀਆਂ ਦਾ ਮੇਜਰ ਐਕਸੀਡੈਂਟ ਹੈ। ਗੱਡੀਆਂ ਨੂੰ ਚੱਕ ਕੇ ਸਾਈਡ ਤੇ ਲਵਾ ਰਹੇ ਹਾਂ ਤੇ ਆਈਓ ਬੁਲਾਇਆ ਤੇ ਕਾਰਵਾਈ ਕਰਾਂਗੇ।
ਇਹਨਾਂ ਸਰ, ਇਹਨਾਂ ਉੱਪਰ ਇਹਨਾਂ ਦਾਰੂ ਪੀਤੀ ਹੈ, ਇਹਨਾਂ ਉੱਪਰ ਕੀ ਕਾਰਵਾਈ ਬਣਦੀ ਹੈ ਸਰ ਇਹ?
ਕਾਰਵਾਈ ਜੋ ਬਣਦੀ ਹੈ ਇਹਨਾਂ ਦੀ ਉੱਥੇ ਥਾਣੇ ਕਰਾਂਗੇ, ਮੁਲਾਜ਼ਾ ਕਰਾਵਾਂਗੇ ਸਾਰਾ।
ਥਾਣੇ ਜਾ ਕੇ ਕਰੋਗੇ ਹੈਂ?